ਪੰਜਾਬ ਸਰਕਾਰ ਵੱਲੋਂ ਸੂਬਾ ਵਾਸੀਆਂ ਨੂੰ ਦਿੱਤਾ ਜਾ ਰਿਹਾ ਇੱਕ ਹੋਰ ਤੋਹਫਾ। ਲੋਕਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਲਈ ਪੰਜਾਬ ਸਰਕਾਰ ਸ਼ੁਰੂ ਕਰ ਰਹੀ ਹੈ ਡਿਜੀਟਲ ਪ੍ਰੋਜੈਕਟ। sarpanch ਤੇ ਨੰਬਰਦਾਰ ਆਨਲਾਈਨ ਅਰਜ਼ੀਆਂ ਕਰ ਸਕਣਗੇ ਤਸਦੀਕ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਪੰਜਾਬ ਸਰਕਾਰ ਦੇ ਵੱਲੋਂ ਸੂਬਾ ਵਾਸੀਆਂ ਨੂੰ ਇੱਕ ਹੋਰ ਤੋਹਫਾ ਦਿੱਤਾ ਜਾ ਰਿਹਾ ਹੈ, ਜਿਸ ਦੇ ਤਹਿਤ ਸੂਬਾ ਵਾਸੀਆਂ ਦੀ ਖੱਜਲ ਖੁਆਰੀ ਬਹੁਤ ਜ਼ਿਆਦਾ ਘਟ ਜਾਵੇਗੀ। ਸੂਬਾ ਸਰਕਾਰ ਦੇ ਵੱਲੋਂ ਲੋਕਾਂ ਦੇ ਹਿੱਤ ਲਈ ਬਹੁਤ ਸਾਰੇ ਪ੍ਰੋਜੈਕਟ ਪਹਿਲਾਂ ਵੀ ਚਲਾਏ ਜਾ ਰਹੇ ਨੇ ਤੇ ਹੁਣ ਵੀ ਸੂਬਾ ਸਰਕਾਰ ਚਾਹੁੰਦੀ ਹੈ ਕਿ ਜਿਹੜੇ ਪੰਜਾਬ ਦੇ ਲੋਕ ਨੇ ਉਹਨਾਂ ਦੀ ਖੱਜਲ ਖੁਆਰੀ ਨਾ ਹੋਵੇ, ਉਹਨਾਂ ਨੂੰ ਖੱਜਲ ਖੁਆਰੀ ਤੋਂ ਬਚਾਇਆ ਜਾਵੇ। ਇਸ ਕਰਕੇ ਪੰਜਾਬ ਸਰਕਾਰ ਦੇ ਵੱਲੋਂ ਡਿਜੀਟਲ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਜਿਸ ਦੇ ਤਹਿਤ ਜਿੰਨੇ ਵੀ sarpanch ਨੇ, ਨੰਬਰਦਾਰ ਨੇ ਤੇ ਨਾਲ ਹੀ ਨਾਲ ਐਮਸੀ ਨੇ, ਉਹ ਆਨਲਾਈਨ ਅਰਜ਼ੀਆਂ ਤਸਦੀਕ ਕਰ ਸਕਣਗੇ। ਜੀ ਹਾਂ, ਦੱਸ ਦਈਏ ਕਿ ਪੰਜਾਬ ਦੇ ਲੋਕਾਂ ਨੂੰ ਕਈ ਵਾਰ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ, ਜਦੋਂ ਉਹਨਾਂ ਨੂੰ sarpanch, ਪੰਚ ਜਾਂ ਫਿਰ ਨੰਬਰਦਾਰ ਜਾਂ ਫਿਰ ਕਿਸੇ ਐਮਸੀ ਦੀ ਜ਼ਰੂਰਤ ਪੈਂਦੀ ਹੈ ਕਿਸੇ ਤਸਦੀਕ ਕਰਵਾਉਣ ਵਾਸਤੇ। ਤੇ ਹੁਣ ਸੂਬਾ ਸਰਕਾਰ ਨੇ ਲੋਕਾਂ ਨੂੰ ਇਸ ਖੱਜਲ ਖੁਆਰੀ ਤੋਂ ਬਚਾਉਣ ਲਈ ਡਿਜੀਟਲ ਪ੍ਰੋਜੈਕਟ ਦੀ ਸ਼ੁਰੂਆਤ ਕਰ ਦਿੱਤੀ ਹੈ, ਜਿਸ ਦੇ ਤਹਿਤ ਜਿਹੜੇ sarpanch, ਪੰਚ ਨੇ, ਨੰਬਰਦਾਰ ਨੇ, ਐਮਸੀ ਨੇ, ਇਹ ਆਨਲਾਈਨ ਹੀ ਜਿਹੜੀ ਅਰਜ਼ੀ ਹੈ ਉਸ ਨੂੰ ਤਸਦੀਕ ਕਰ ਦਿਆ ਕਰਨਗੇ। ਸਰਕਾਰ ਦਾ ਕਹਿਣਾ ਹੈ ਕਿ ਬਹੁਤ ਸਾਰੇ ਲੋਕਾਂ ਨੂੰ ਜਦੋਂ ਕਚਹਿਰੀਆਂ ਦੇ ਵਿੱਚ ਕੋਈ ਤਸਦੀਕ ਕਰਵਾਉਣੀ ਹੁੰਦੀ ਹੈ, ਕੋਈ ਅਰਜ਼ੀ, ਕੋਈ ਐਪਲੀਕੇਸ਼ਨ, ਤਾਂ ਫਿਰ ਸਰਪੰਚਾਂ ਦੇ ਜਾਂ ਇਹਨਾਂ ਮੋਹਤਬਾਰਾਂ ਦੇ ਮਗਰ ਗੇੜੇ ਲਗਾਉਣੇ ਪੈਂਦੇ ਨੇ, ਜਿਸ ਕਾਰਨ ਉਹਨਾਂ ਦਾ ਬਹੁਤ ਵਕਤ ਖਰਾਬ ਹੁੰਦਾ ਹੈ ਤੇ ਕਈ ਵਾਰ ਉਹਨਾਂ ਦਾ ਕੰਮ ਵੀ ਜਿਹੜਾ ਉਹ ਨੇਪਰੇ ਨਹੀਂ ਚੜ੍ਹਦਾ। ਦੱਸ ਦਈਏ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਹੋਣਾਂ ਨੇ ਇਹ ਸਾਰੀ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿਸੇ ਵੀ ਸਰਕਾਰੀ ਦਫ਼ਤਰ ਜਾਂ ਕੋਈ ਵੀ ਅਜਿਹਾ ਕੰਮ ਜਿਸ ਤੇ ਜਿਹੜੇ ਮੋਹਤਬਾਰਾਂ ਦੇ ਕੋਲੋਂ ਜਦੋਂ ਤਸਦੀਕ ਕਰਵਾਉਣੀ ਹੁੰਦੀ ਹੈ ਤੇ ਫਿਰ ਲੋਕਾਂ ਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਈ ਵਾਰ sarpanch, ਪੰਚ ਜਾਂ ਨੰਬਰਦਾਰ ਜਾਂ ਜਿਹੜੇ ਐਮਸੀ ਨੇ ਉਹ ਮੌਕੇ ਤੇ ਹਾਜ਼ਰ ਨਹੀਂ ਹੁੰਦੇ। ਇਸ ਕਰਕੇ ਜਿਹੜੇ ਲੋਕਾਂ ਦਾ ਜਿਹੜਾ ਕੰਮ ਰੁਕ ਜਾਂਦਾ ਹੈ ਜਾਂ ਫਿਰ ਜਦੋਂ ਕਦੀ ਇਹਨਾਂ ਮੋਹਤਬਾਰਾਂ ਨੂੰ ਦਫ਼ਤਰ ਲੈ ਕੇ ਜਾਇਆ ਜਾਂਦਾ, ਫਿਰ ਅੱਗੋਂ ਆਫਿਸਰ ਮੂਹਰੇ ਨਹੀਂ ਬੈਠਾ ਹੁੰਦਾ, ਇਸ ਕਰਕੇ ਕਈ ਵਾਰ ਕੰਮ ਵਿੱਚ ਹੋਰ ਜ਼ਿਆਦਾ ਦੇਰੀ ਹੋ ਜਾਂਦੀ ਹੈ। ਤੇ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਸਰਕਾਰ ਦੇ ਵੱਲੋਂ ਡਿਜੀਟਲ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਇਹ ਜਿਹੜੇ ਮੋਹਤਬਾਰ ਨੇ, ਜਿਨ੍ਹਾਂ ਵਿੱਚ sarpanch ਨੇ, ਨੰਬਰਦਾਰ ਨੇ, ਐਮਸੀ ਨੇ, ਇਹ ਸਾਰੇ ਆਨਲਾਈਨ ਅਰਜ਼ੀਆਂ ਤਸਦੀਕ ਕਰ ਦਿਆ ਕਰਨਗੇ। ਇਸ ਦੇ ਨਾਲ ਹੀ ਬਹੁਤ ਸਾਰੇ ਸਮੇਂ ਦੀ ਬੱਚਤ ਵੀ ਹੋਵੇਗੀ, ਲੋਕਾਂ ਦਾ ਜਿਹੜਾ ਕੰਮ ਹੈ ਉਹ ਵੀ ਬਹੁਤ ਜਲਦ ਹੋ ਜਾਵੇਗਾ। ਇਸ ਦੇ ਨਾਲ ਹੀ ਨਾਲ ਜਿਹੜੇ ਇਹ sarpanch, ਪੰਚ ਜਾਂ ਐਮਸੀ ਜਾਂ ਨੰਬਰਦਾਰ ਨੇ ਜਿਹੜੇ, ਇਹਨਾਂ ਦੀ ਜਿਹੜੇ ਬੋਝ ਹੈ ਉਹ ਵੀ ਬਹੁਤ ਜ਼ਿਆਦਾ ਘੱਟ ਜਾਵੇਗਾ। ਇੱਥੇ ਨਾਲ ਹੀ ਦੱਸ ਦਈਏ ਕਿ ਕੈਬਨਿਟ ਮੰਤਰੀ ਅਮਨ ਅਰੋੜਾ ਹੋਣਾਂ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਇਸ ਦੇ ਤਹਿਤ ਪਟਵਾਰੀਆਂ ਦੇ ਕੰਮ ਵੀ ਸੁਖਾਲੇ ਕਰ ਦਿੱਤੇ ਗਏ ਨੇ, ਕਿਉਂਕਿ ਪਟਵਾਰੀਆਂ ਨੇ ਹੁਣ ਤੱਕ 8 ਲੱਖ ਤੋਂ ਵੀ ਵਧੇਰੇ ਜਿਹੜਾ ਹੈ ਕਿ ਉਹ ਜਿਹੜੀਆਂ ਅਰਜ਼ੀਆਂ ਨੇ ਉਹ ਆਨਲਾਈਨ ਤਸਦੀਕ ਕਰ ਦਿੱਤੀਆਂ ਨੇ ਤੇ ਜਿਸ ਦੇ ਨਾਲ ਉਹਨਾਂ ਦਾ ਕੰਮ ਵੀ ਬਹੁਤ ਜ਼ਿਆਦਾ ਪਹਿਲਾਂ ਦੇ ਨਾਲੋਂ ਸੌਖਾ ਹੋਇਆ ਪਿਆ ਹੈ। ਸੋ ਪੰਜਾਬ ਸਰਕਾਰ ਜਿਹੜੇ ਸੂਬੇ ਦੇ ਲੋਕ ਨੇ ਉਹਨਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਦੇ ਵਾਸਤੇ ਬਹੁਤ ਸਾਰੇ ਪਹਿਲਾਂ ਵੀ ਪ੍ਰੋਜੈਕਟ ਸ਼ੁਰੂ ਕਰ ਚੁੱਕੀ ਹੈ ਤੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਸੂਬੇ ਦੇ ਲੋਕ ਨੇ ਉਹਨਾਂ ਦੀ ਖੱਜਲ ਖੁਆਰੀ ਨੂੰ ਘਟਾਉਣ ਵਾਸਤੇ ਤੇ ਉਹਨਾਂ ਨੂੰ ਖੱਜਲ ਖੁਆਰੀ ਤੋਂ ਬਚਾਉਣ ਵਾਸਤੇ ਜਿਹੜਾ ਡਿਜੀਟਲ ਪ੍ਰੋਜੈਕਟ ਸ਼ੁਰੂ ਕਰ ਦਿੱਤਾ ਹੈ, ਜਿਸ ਦੇ ਨਾਲ ਹੀ ਸੂਬੇ ਦੇ ਲੋਕਾਂ ਦਾ ਜਿਹੜਾ ਵਕਤ ਉਹ ਵੀ ਬਚੇਗਾ, ਨਾਲ ਹੀ ਨਾਲ ਜਿਹੜੇ ਮੋਹਤਬਰ ਨੁਮਾਇੰਦੇ ਨੇ ਉਹਨਾਂ ਤੇ ਬੋਝ ਵੀ ਘਟ ਜਾਵੇਗਾ, ਕਿਉਂਕਿ ਹੁਣ ਜਿਹੜੇ ਪੰਚ ਨੇ, sarpanch ਨੇ ਜਾਂ ਫਿਰ ਨੰਬਰਦਾਰ ਜਾਂ ਐਮਸੀ ਨੇ, ਇਹ ਆਨਲਾਈਨ ਅਰਜ਼ੀਆਂ ਜਿਹੜੀਆਂ ਤਸਦੀਕ ਕਰ ਸਕਣਗੇ, ਜਿਸ ਦੇ ਨਾਲ ਦੋਵਾਂ ਧਿਰਾਂ ਨੂੰ ਹੀ ਫਾਇਦਾ ਹੋਵੇਗਾ ਤੇ ਕੰਮ ਵੀ ਜਲਦ ਤੋਂ ਜਲਦ ਸ਼ੁਰੂ ਹੋ ਜਾਵੇਗਾ ਤੇ ਨਾਲ ਹੀ ਨਾਲ ਇਹ ਜਿਹੜਾ ਕੰਮ ਨੇਪਰੇ ਵੀ ਚੜ੍ਹ ਜਾਇਆ ਕਰੇਗਾ।